ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ, ਜਿਹੜੇ ਕਿ ਪਿਛਲੇ 24-25 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਅੱਜ ਉਹਨਾਂ ਦੀ ਅਚਾਨਕ ਸਿਹਤ ਦੇ ਵਿੱਚ ਵੱਡਾ ਵਿਗਾੜ ਵੇਖਣ ਨੂੰ ਮਿਲਿਆ। ਉਹ ਬੇਹੋਸ਼ ਹੋ ਕੇ ਡਿੱਗ ਗਏ ਤੇ ਖਨੌਰੀ ਬਾਰਡਰ ਜਿੱਥੇ ਇਹ ਮੋਰਚਾ ਲੱਗਿਆ ਹੋਇਆ ਹੈ, ਉੱਥੇ ਇੱਕ ਵਾਰ ਵੱਡੇ ਪੱਧਰ ਤੇ ਛਨਾਟਾ ਛਾ ਗਿਆ। ਖੈਰ, ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਜਗਜੀਤ ਸਿੰਘ ਡੱਲੇਵਾਲ ਅੱਜ ਉਹਨਾਂ ਦੀ ਸਿਹਤ ਦੇ ਵਿੱਚ ਵੱਖਰੀ ਤਰ੍ਹਾਂ ਦੀ ਖਬਰ ਸਾਹਮਣੇ ਆ ਰਹੀ ਹੈ ਕਿ ਵੱਡੇ ਪੱਧਰ ਉੱਤੇ ਵਿਗਾੜ ਬਣਿਆ, ਮੋਰਚੇ ਦੇ ਵਿੱਚ ਵੱਡੀ ਚਿੰਤਾ ਫੈਲ ਗਈ, ਛਨਾਟਾ ਛਾ ਗਿਆ। ਕਿਸ ਤਰ੍ਹਾਂ ਦਾ ਉਹ ਹਾਲਾਤ ਰਿਹਾ ਤੇ ਨਾਲ ਕਿਹੜੀਆਂ-ਕਿਹੜੀਆਂ ਅੱਜ ਸ਼ਖਸੀਅਤਾਂ ਖਨੌਰੀ ਬਾਰਡਰ ਮੋਰਚੇ ਦੇ ਵਿੱਚ ਗਈਆਂ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਰਾਜਸੀ ਧਾਰਮਿਕ ਮੋਰਚੇ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਚਾਲ ਜਾਣਨ ਜਾ ਰਹੇ ਸਨ ਤੇ ਉਧਰ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਵੀ ਅੱਜ ਇਸ ਮੁੱਦੇ ਉੱਤੇ ਸੁਣਵਾਈ ਸੀ ਤੇ ਉਹ ਸਾਰਾ ਮਾਮਲਾ ਕਿਵੇਂ ਰਿਹਾ ਜੀ ਡਾਕਟਰ ਸਾਹਿਬ?
ਭਿੰਡਰ ਸਾਹਿਬ, ਜਿਵੇਂ ਕਿ ਪਤਾ ਹੀ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਅੱਜ ਮਰਨ ਵਰਤ ਦਾ 24ਵਾਂ ਦਿਨ ਸੀ ਤੇ ਅੱਜ ਜਦੋਂ ਉਹਨਾਂ ਨੂੰ ਸਵੇਰੇ ਉਹਨਾਂ ਦੇ ਸਮਰਥਕਾਂ ਨੇ, ਉਹਨਾਂ ਦੇ ਦੋਸਤਾਂ ਮਿੱਤਰਾਂ ਨੇ ਜਿਸ ਤਰ੍ਹਾਂ ਕਿ ਉਹਨਾਂ ਦਾ ਇਸ਼ਨਾਨ ਕਰਾ ਰਹੇ ਸੀ, ਇਸ਼ਨਾਨ ਕਰਾਉਣ ਤੋਂ ਬਾਅਦ ਉਹ ਬੇਹੋਸ਼ ਹੋ ਗਏ ਤੇ ਕੁਝ ਮਿੰਟਾਂ ਤੋਂ ਬਾਅਦ ਫਿਰ ਉਹਨਾਂ ਨੂੰ ਹੋਸ਼ ਆਈ ਹੈ। ਤੇ ਇਹਦਾ ਕਾਰਨ ਇਹ ਹੈ ਕਿਉਂਕਿ ਇੰਨੇ ਦਿਨਾਂ ਦੇ ਮਰਨ ਵਰਤ ਤੇ ਬੈਠੇ ਨੇ, ਫਿਰ ਕੈਂਸਰ ਪੀੜਤ ਨੇ, ਸਰੀਰ ਦੀ ਕਮਜ਼ੋਰੀ ਹੈ, 70 ਸਾਲ ਦੀ ਉਮਰ ਹੈ, ਠੰਡ ਦਾ ਮੌਸਮ ਹੈ, ਇਹ ਚੀਜ਼ਾਂ ਨੇ ਅਸਰ ਕਰਨਾ ਹੀ ਕਰਨਾ ਤੇ ਉਹਨਾਂ ਦਾ ਬੇਹੋਸ਼ੀ ਦੇ ਵਿੱਚ ਜਾਣਾ ਤੇ ਇੱਕ ਇਸ ਤਰ੍ਹਾਂ ਦਾ ਜਿਹੜਾ ਕਿ ਮੋਰਚੇ ਦੇ ਵਿੱਚ ਬੜੀ ਇੱਕ ਹਫੜਾ ਦਫੜੀ ਪੈਦਾ ਹੋ ਗਈ ਸੀ, ਜਿਹੜੀ ਸਰਕਾਰੀ ਟੀਮਾਂ ਨੇ ਡਾਕਟਰਾਂ ਦੀਆਂ ਤੇ ਜਿਹੜੇ ਉਹਨਾਂ ਦੇ ਆਪਦੇ ਡਾਕਟਰ ਨੇ, ਉਹਨਾਂ ਨੂੰ ਸਾਰਿਆਂ ਨੂੰ ਚਿੰਤਾ ਬਣ ਗਈ ਸੀ ਕਿ ਕੀ ਕੀ ਹੋਇਆ। ਤੇ ਬੇਸ਼ੱਕ ਸਰਕਾਰ ਦੀਆਂ ਟੀਮਾਂ ਨੇ ਉਹਨਾਂ ਨੂੰ ਗਲੂਕੋਸ ਲਾਉਣ ਦੀ ਵੀ ਉਹ ਕੋਸ਼ਿਸ਼ ਕਰਨ ਦੀ ਲੱਗੇ, ਪਰੰਤੂ ਉਹਨਾਂ ਨੂੰ ਉਹਨਾਂ ਨੇ ਜਵਾਬ ਦੇ ਦਿੱਤਾ। ਇਹ ਘਟਨਾ ਉਸ ਵੇਲੇ ਵਾਪਰੀ ਜਦੋਂ ਸਾਬਕਾ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਮਿਲਣ ਦੇ ਲਈ ਲਾਈਨ ਦੇ ਵਿੱਚ ਲੱਗੇ ਹੋਏ ਸਨ ਤੇ ਇਸੇ ਤਰ੍ਹਾਂ ਹੀ ਅੱਜ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਸਰਦਾਰ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਵੀ ਡੱਲੇਵਾਲ ਸਾਹਿਬ ਦੀ ਸਿਹਤਯਾਬੀ ਦਾ ਤੇ ਪਤਾ ਲੈਣ ਦੇ ਲਈ ਤੇ ਮੋਰਚੇ ਦੇ ਨਾਲ ਯਕਜਹਿਤੀ ਜ਼ਾਹਰ ਕਰਨ ਦੇ ਲਈ ਪਹੁੰਚੇ। ਇਸ ਤਰ੍ਹਾਂ ਹੋਰ ਬਹੁਤ ਸਾਰੀਆਂ, ਜਿਵੇਂ ਕਿ ਯੂਥ, ਪਿੰਡਾਂ ਦੇ ਵਿੱਚੋਂ ਟਰਾਲੀਆਂ ਦੇ ਨਾਲ ਲੋਕ ਉਹ ਮੋਰਚੇ ਦੇ ਵੱਲ ਨੂੰ ਵਧ ਰਹੇ ਨੇ, ਮਿਲਣ ਦੇ ਲਈ ਆ ਰਹੇ ਨੇ ਤੇ ਉਹਨਾਂ ਦੇ ਵਿੱਚ ਕਾਫੀ ਚਿੰਤਾ ਦੇਖਣ ਨੂੰ ਮਿਲੀ। ਤੇ ਇਹ ਵੀ ਹੈ, ਜਿਵੇਂ ਤੁਸੀਂ ਦੱਸਿਆ ਕਿ ਅੱਜ ਉਹਨਾਂ ਦੇ ਕੇਸ ਦੀ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਸੀ, ਜਿੱਥੇ ਕਿ ਉਹਨਾਂ ਦੇ ਨੁਮਾਇੰਦਿਆਂ ਨੇ ਉਸ ਸੁਣਵਾਈ ਦੇ ਦੌਰਾਨ ਹਾਜ਼ਰ ਹੋਏ ਤੇ ਉਹਦਾ ਜਿਵੇਂ ਕਿ ਸੁਪਰੀਮ ਕੋਰਟ ਨੇ ਇਹ ਮਾਮਲੇ ਨੂੰ ਲਿਆ ਹੋਇਆ ਹੈ ਤੇ ਕੇਂਦਰ ਸਰਕਾਰ ਨੂੰ ਕੀ ਆਦੇਸ਼ ਦਿੰਦੀ ਹੈ, ਇਹ ਦੇਖਣ ਵਾਲੀ ਗੱਲ ਹੈ ਵੀ ਸਰਕਾਰ ਨੂੰ ਕੀ ਕਿਹਾ ਹਾਲੇ, ਕਿਉਂਕਿ ਸੁਪਰੀਮ ਕੋਰਟ ਨੇ ਇਸ ਪ੍ਰਤੀ ਬਹੁਤ ਲੰਬੇ ਸਮੇਂ ਤੋਂ ਜਦੋਂ ਦਾ ਮੋਰਚੇ ਦੇ ਵਿੱਚ ਇਹ ਮਰਨ ਵਰਤ ਤੇ ਬੈਠੇ ਨੇ ਜਗਜੀਤ ਸਿੰਘ ਡੱਲੇਵਾਲ, ਸੁਪਰੀਮ ਕੋਰਟ ਪੂਰੀ ਬਾਤ ਰੱਖ ਰਹੀ ਹੈ ਤੇ ਕੇਂਦਰ ਸਰਕਾਰ ਵੱਲੋਂ ਹਾਲ ਤੱਕ ਕੋਈ ਇਸ ਤਰ੍ਹਾਂ ਦਾ ਵੱਡਾ ਫੈਸਲਾ ਜਾਂ ਕੋਈ ਇਸ ਦੇ ਪ੍ਰਤੀ ਕੋਈ ਗੰਭੀਰਤਾ ਦੇ ਨਾਲ ਸੋਚਣ ਦਾ ਹਾਲੇ ਵਿਚਾਰ ਨਹੀਂ ਕੀਤਾ। ਬੇਸ਼ੱਕ ਡੱਲੇਵਾਲ ਸਾਹਿਬ ਦਾ ਪਤਾ ਲੈਣ ਦੇ ਲਈ Punjab ਦੀਆਂ ਸਿਆਸੀ ਤੇ ਦੂਸਰੀਆਂ ਸਾਰੀਆਂ ਧਿਰਾਂ ਪਹੁੰਚ ਰਹੀਆਂ ਨੇ, ਲਗਾਤਾਰ ਪਹੁੰਚ ਰਹੀਆਂ ਨੇ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਵੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਤੇ ਕਾਂਗਰਸ ਪਾਰਟੀ ਵੱਲੋਂ ਵੀ ਤੇ ਜਿਹੜੇ ਸਮਾਜ ਸੇਵੀ ਧਾਰਮਿਕ ਜਥੇਬੰਦੀਆਂ ਸਾਰੀਆਂ ਇਸ ਮੋਰਚੇ ਦੇ ਵਿੱਚ ਡੱਲੇਵਾਲ ਸਾਹਿਬ ਦੇ ਨਾਲ ਆਪਣਾ ਸਮਰਥਨ ਦੇ ਚੁੱਕੀਆਂ ਨੇ। ਪਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰ ਸਰਕਾਰ ਹੈ ਉਹਦੇ ਵੱਲੋਂ ਹਾਲ ਦੀ ਘੜੀ ਇਸ ਤਰ੍ਹਾਂ ਦਾ ਕਿਸਾਨਾਂ ਦੀ ਜਿਹੜੀ MSP guarantee ਕਾਨੂੰਨ ਤੇ ਹੋਰ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਸੰਬੰਧੀ ਉਹਨਾਂ ਨੇ ਇਹ ਆਪਣਾ ਮਰਨ ਵਰਤ ਸ਼ੁਰੂ ਕੀਤਾ ਹੈ। ਇੱਕ ਗੱਲ ਭਿੰਡਰ ਸਾਹਿਬ ਇਹ ਵੀ ਦੇਖਣ ਵਾਲੀ ਹੈ ਕਿ ਜਿਹੜੀਆਂ SKM ਸਿਆਸੀ ਅਤੇ ਹੋਰ ਜਥੇਬੰਦੀਆਂ ਨੇ, ਜਿਹੜੀਆਂ ਕਿ ਕਿਸਾਨਾਂ ਦੀਆਂ ਭਰਾਤਰੀ ਜਥੇਬੰਦੀਆਂ ਨੇ, 32 ਦੇ ਕਰੀਬ Punjab ਦੇ ਵਿੱਚ ਇਸ ਤਰ੍ਹਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਨੇ ਬੇਸ਼ੱਕ ਆਪੋ ਆਪਣੇ ਪ੍ਰੋਗਰਾਮ ਤਾਂ ਉਲੀਕੇ ਨੇ ਕਿਸਾਨੀ ਮੰਗਾਂ ਦੀ ਖਾਤਰ, ਪਰੰਤੂ ਇਸ ਮੋਰਚੇ ਪ੍ਰਤੀ ਇੱਕ ਇਕੱਠੇ ਹੋ ਕੇ ਜਿਹੜੀ ਕਿ ਇੱਕ ਵੱਡਾ ਹੰਭਲਾ ਮਾਰਨਾ ਸੀ, ਉਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਹਲੇ ਸਰਗਰਮੀ ਨਹੀਂ ਦਿਸ ਰਹੀ। ਬੇਸ਼ੱਕ ਸ਼੍ਰੀ ਰਾਕੇਸ਼ ਟਿਕੈਤ ਵੀ ਇੱਥੇ ਆ ਕੇ ਗਏ ਨੇ, ਹੋਰ ਵੀ ਲੀਡਰ ਪਹੁੰਚ ਰਹੇ ਨੇ, ਜਾਂਦੇ ਨੇ, ਪਰੰਤੂ ਉਸ ਤਰ੍ਹਾਂ ਦੀ ਜਿਹੜੀ ਕਿ ਇੱਕ ਸਮੂਹਕ ਤੌਰ ਦੇ ਉੱਪਰ ਜਿਵੇਂ ਪਹਿਲਾਂ ਮੋਰਚਾ ਲੱਗਿਆ ਸੀ ਉਹਦੇ ਵਿੱਚ ਇੱਕ ਇਕੱਠੀ ਸਟ੍ਰੈਟਜੀ, ਇਕੱਠੀ ਰਣਨੀਤੀ ਉਹ ਹਾਲਾਂ ਦੀ ਘੜੀ ਅਖਤਿਆਰ ਨਹੀਂ ਕੀਤੀ ਗਈ, ਜਿਹਦੇ ਤੋਂ ਮਤਲਬ ਜਿਹੜੇ ਕਿ ਮੋਰਚੇ ਦੇ ਹਮਾਇਤੀ ਲੋਕ ਨੇ, ਆਮ ਜਨਤਾ ਹੈ ਜਿਹੜੀ ਦੇਖਦੀ ਹੈ, ਕਿਸਾਨੀ ਪ੍ਰਤੀ ਹਿੱਤ ਰੱਖਦੀ ਹੈ, ਉਹਨਾਂ ਦੇ ਵਿੱਚ ਕਈ ਚੀਜ਼ਾਂ ਦੇ ਸਵਾਲ ਖੜੇ ਹੁੰਦੇ ਨੇ ਇਸ ਤਰ੍ਹਾਂ ਦੀਆਂ ਜਥੇਬੰਦੀਆਂ ਬਾਰੇ ਤੇ ਇਹਨਾਂ ਦੀ ਪਹੁੰਚ ਬਾਰੇ, ਸਾਰੀਆਂ ਦੇ ਬਾਰੇ। ਕਾਰਨ ਕੀ ਨੇ ਇਹ ਵੀ ਦੇਖਣ ਵਾਲੀ ਗੱਲ ਹੈ ਵੀ ਕਿਉਂ ਨਹੀਂ ਮਤਲਬ ਉਸ ਤਰ੍ਹਾਂ ਦਾ ਜਿਹੜਾ ਕਿ ਵੱਡਾ ਸਮਰਥਨ ਜਾਂ ਮੋਰਚੇ ਨੇ ਹੁਣ, ਕਿਉਂਕਿ 24ਵੇਂ ਦਿਨ ਦੇ ਵਿੱਚ ਇੱਕ 70 ਸਾਲ ਦੇ ਬਜ਼ੁਰਗ ਜਿਹੜੇ ਕਿ ਕੈਂਸਰ ਪੀੜਤ ਨੇ, ਉਹ ਆਪਣੀ ਮਰਨ ਵਰਤ ਦੇ ਉੱਪਰ ਬੈਠਣਾ ਪਿਆ, ਉਹਨਾਂ ਨੂੰ ਮਜਬੂਰ ਹੋਣਾ ਪਿਆ, ਤੇ ਉਸ ਸੰਬੰਧੀ ਦੂਸਰੀਆਂ ਜਥੇਬੰਦੀਆਂ ਕਿਉਂ ਨਹੀਂ ਆਪਣਾ ਪੂਰੀ ਤਰ੍ਹਾਂ ਦਾ ਸਮਰਥਨ ਜਤਾ ਰਹੀਆਂ, ਇਹਦੇ ਵਿੱਚ ਕਾਰਨ ਕੀ ਨੇ? ਕੋਈ ਨਾ ਕੋਈ ਕਾਰਨ ਹੋਏਗਾ ਜਿਹਦੇ ਕਾਰਨ ਉਹ ਜਥੇਬੰਦੀਆਂ ਥੋੜ੍ਹੀਆਂ ਉਦਾਸੀਨਤਾ ਦੇ ਵੱਲ ਨੇ ਤੇ ਇਹਦੇ ਪ੍ਰਤੀ ਸਾਰੀ ਲੀਡਰਸ਼ਿਪ ਨੂੰ ਸੋਚਣ ਦੀ, ਵਿਚਾਰਨ ਦੀ ਅਤੇ ਕਿਸਾਨੀ ਹਿੱਤਾਂ ਦੀ ਜਿਹੜੀ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਜ਼ਰੂਰੀ ਹੈ, ਉਸ ਸੰਬੰਧ ਦੇ ਵਿੱਚ ਇੱਕ ਵੱਖਰਾ ਜਿਹੜਾ ਇਹਨਾਂ ਨੂੰ ਸੰਵਾਦ ਸਿਰਜਣ ਦੀ ਜ਼ਰੂਰਤ ਹੈ। ਇੱਕ ਵੱਡਾ ਸੰਵਾਦ ਕਰਨ ਦੀ ਤੇ ਆਪਣੇ ਆਪ ਦੀ ਅੰਤਰ ਝਾਤੀ ਮਾਰਨ ਦੀ ਜ਼ਰੂਰਤ ਹੈ ਤੇ ਅਗਲੀ ਰਣਨੀਤੀ ਬਣਾਉਣ ਦੀ ਜ਼ਰੂਰਤ ਹੈ। ਨਹੀਂ ਤਾਂ ਜਿਸ ਤਰ੍ਹਾਂ ਦੀ ਵੱਡੀ ਸਰਕਾਰ ਦੇ ਨਾਲ, ਏਡੀ ਸ਼ਕਤੀਸ਼ਾਲੀ ਸਰਕਾਰ ਦੇ ਨਾਲ, ਜਿਹੜੀ ਕਿ ਕਿਸਾਨਾਂ ਪ੍ਰਤੀ ਕੋਈ ਇਸ ਤਰ੍ਹਾਂ ਦੀ ਬੇਰੁਖੀ ਵਾਲਾ ਰਵੱਈਆ ਰੱਖ ਰਹੀ ਹੈ, ਤੇ ਉਹਦੇ ਨਾਲ ਮੁਕਾਬਲਾ ਕਿਸ ਤਰ੍ਹਾਂ ਕੀਤਾ ਜਾਵੇਗਾ, ਇਸ ਸੰਬੰਧੀ ਸੋਚਣ ਵਾਲੀਆਂ ਕਿ ਇਹ ਸਵਾਲ ਖੜੇ ਹੋ ਰਹੇ ਨੇ। ਜੀ ਪਿੰਦਰ।
ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਅੱਜ ਜਦੋਂ ਸਵੇਰੇ ਇਸ਼ਨਾਨ ਕਰਾਉਣ ਲੱਗੇ, ਕਿਉਂਕਿ 2-4 ਦਿਨਾਂ ਬਾਅਦ ਡੱਲੇਵਾਲ ਨੂੰ ਇਸ਼ਨਾਨ ਕਰਾਇਆ ਜਾਂਦਾ ਹੈ ਉਹਨਾਂ ਦੀ ਜਿਹੜੀ ਵਲੰਟੀਅਰ ਨੇ, ਤੇ ਦੱਸਿਆ ਜਾ ਰਿਹਾ ਕਿ ਅਜਿਹੇ ਦੌਰਾਨ ਡੱਲੇਵਾਲ ਨੂੰ ਉੱਥੋਂ ਟਰਾਲੀ ਵਾਲੇ ਕੈਬਨ ਤੋਂ ਹੇਠਾਂ ਲਿਆਉਣ ਲੱਗੇ ਫੜ ਕੇ, ਤਾਂ ਪਹਿਲਾਂ ਉਹਨਾਂ ਨੂੰ ਉਲਟੀ ਆਉਂਦੀ ਹੈ, ਇਸ ਤੋਂ ਬਾਅਦ ਉਹ ਬੇਹੋਸ਼ ਹੋ ਜਾਂਦੇ ਹੈ। 15-20 ਮਿੰਟ ਦੱਸਿਆ ਜਾ ਰਿਹਾ ਕਿ ਉਹ ਬੇਹੋਸ਼ ਰਹੇ, ਫਿਰ ਜਿਹੜੀ ਹੈ ਐਕਸਰਸਾਈਜ਼ ਕੀਤੀ। ਹਾਲਾਂਕਿ ਉਹਨਾਂ ਨੇ ਉਹ ਉਸ ਵੇਲੇ ਭਾਵੇਂ ਉਹ ਬੇਹੋਸ਼ ਸਨ, ਪਰੰਤੂ ਬਾਕੀ ਟੀਮਾਂ ਨੇ ਉਹਨਾਂ ਦੇ ਜਿਹੜੇ ਡਾਕਟਰੀ ਇਲਾਜ ਜਿਹੜੇ ਉਹ ਨਹੀਂ ਲਿਆ। ਕਹਿਣ ਦਾ ਭਾਵ ਕਿ ਇਹ ਇਸ ਤੋਂ ਪਹਿਲਾਂ ਜਿਹੜੀ ਹੈ ਰਜਿੰਦਰਾ ਹਸਪਤਾਲ ਦੀ ਟੀਮ ਜ਼ਰੂਰ ਉੱਥੇ ਉਹਨਾਂ ਨੂੰ ਗਲੂਕੋਜ਼ ਲਾਉਣ ਲਈ ਪਹੁੰਚੀ ਸੀ, ਪਰੰਤੂ ਉਹਨਾਂ ਨੇ ਮਨਾ ਕਰ ਦਿੱਤਾ। ਕਹਿਣ ਦਾ ਭਾਵ ਕਿ ਅਜਿਹੇ ਦੌਰਾਨ ਇੱਕ ਵੱਡੀ ਜਿਹੜੀ ਹੈ ਉੱਥੇ ਭਗਦੜ ਕਹਿ ਸਕਦੇ ਹਾਂ ਕਿ ਸਪੱਸ਼ਟ ਆਇਆ ਗਿਆ ਕਿ ਸਾਡੇ ਮਹਿਬੂਬ ਨੇਤਾ ਨੇ ਜਿਹੜੇ ਕਿਸਾਨੀ ਭਾਈਚਾਰੇ ਲਈ ਮੰਗਾਂ ਉੱਤੇ ਬੈਠੇ ਨੇ, ਉਹਨਾਂ ਦੀ ਸਿਹਤ ਅਗਲੇ ਮੋੜ ਤੇ ਕਿਸ ਤਰ੍ਹਾਂ ਦੀ ਆਏਗੀ। ਖੈਰ, 15-20 ਮਿੰਟਾਂ ਬਾਅਦ ਦੁਬਾਰਾ ਹੋਸ਼ ਦੇ ਵਿੱਚ ਆਏ। ਡਾਕਟਰ ਸਾਹਿਬ, ਇੱਥੇ ਜਿਹੜੀ ਵੱਡੀ ਗੱਲ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਬਾਕੀ ਜਥੇਬੰਦੀਆਂ ਹਾਲੇ ਉਸ ਕਦਰ ਹੰਗਾਰਾ ਨਹੀਂ ਦੇ ਰਹੀਆਂ, ਭਾਵੇਂ ਕਿ ਡੱਲੇਵਾਲ ਸਾਹਿਬ ਦਾ ਹਾਲ ਚਾਲ ਕਈ ਜਿਹੜੇ ਆਗੂ ਨੇ ਐਸਕੇਐਮ ਤੋਂ ਜਾਣ ਕੇ ਆਏ ਇੱਥੇ, ਲੈ ਕੇ ਗਏ ਪਤਾ ਉਹਨਾਂ ਦਾ। ਖੈਰ, ਸਰਵਣ ਸਿੰਘ ਪੰਧੇਰ ਜਿਹੜੇ ਕਿ ਡੱਲੇਵਾਲ ਦੇ ਸਾਥੀ ਨੇ, ਉਹਨਾਂ ਨੇ ਬਾਕੀ ਜਥੇਬੰਦੀਆਂ ਤੋਂ ਇਕਜੁੱਟਤਾ ਦਾ ਪਿਛਲੇ ਦਿਨੀਂ ਸੱਦਾ ਵੀ ਦਿੱਤਾ। ਹੁਣ ਵੇਖਣ ਵਾਲੀ ਗੱਲ ਹੈ, ਐਸਕੇਐਮ ਜਿਹੜਾ ਇਹ ਗੈਰ ਸਿਆਸੀ, ਇਹਨਾਂ ਵੱਲੋਂ 30 ਨੂੰ Punjab ਬੰਦ ਦਾ ਵੀ ਸੱਦਾ ਦਿੱਤਾ ਗਿਆ। ਵੇਖਣ ਵਾਲੀ ਗੱਲ ਹੋਏਗੀ ਕਿ ਅਗਲੇ ਸਮੇਂ ਕੇਂਦਰ ਸਰਕਾਰ ਜਾਂ Punjab ਸਰਕਾਰ ਇਸ ਸਾਰੇ ਮਾਮਲੇ ਦੇ ਵਿੱਚ ਅਗਲਾ ਰੁਖ ਕੀ ਤਿਆਰ ਕਰਦੇ ਆ। ਵਧੇਰੇ ਕਰਕੇ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਦਾ ਵੱਡਾ ਜਿਹੜਾ ਹੱਥ ਜਿਹਨੂੰ ਉਹਨਾਂ ਨੇ ਪਾਸ ਕਰਨਾ ਹੈ ਜਾਂ ਕਿਵੇਂ ਲੈਣਾ, ਉਹ ਜ਼ਿੰਮੇਵਾਰੀ ਮੋਟੇ ਤੌਰ ਤੇ ਕੇਂਦਰ ਸਰਕਾਰ ਦੀ ਹੈ। ਲੜਾਈ ਸਿੱਧੇ ਤੌਰ ਤੇ ਕੇਂਦਰ ਸਰਕਾਰ ਦੀ ਹੈ, ਪਰ ਸਵਾਲ ਹੈ ਕਿ ਡੱਲੇਵਾਲ ਸਾਹਿਬ ਅੱਜ 24 ਦਿਨ ਬੇਹੋਸ਼ ਹੁੰਦੇ ਆ, ਬੇਹੋਸ਼ੀ ਤੋਂ ਬਾਅਦ ਭਾਵੇਂ ਹੋਸ਼ ਦੇ ਵਿੱਚ ਆਉਂਦੇ ਆ, ਪਰੰਤੂ ਮੰਨਿਆ ਜਾ ਰਿਹਾ ਕਿ ਉਹਨਾਂ ਦੀ ਜਿਹੜੀ ਹੈ ਬਜ਼ੁਰਗ ਅਵਸਥਾ ਦੌਰਾਨ ਸਿਹਤ ਉਹ ਵੱਡੇ ਖਤਰੇ ਦੇ ਮੋੜ ਦੇ ਵਿੱਚ ਹੈ।
e-Mission Punjabi.